ਮੁੱਖ ਮੰਤਰੀ Bhagwant Mann ਕਹਿੰਦੇ ਸੀ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ ਉਹਨਾਂ ਲੋਕਾਂ ਤੇ ਜੋ ਇਹ ਸ਼ਰਾਬ ਬਣਾਉਂਦੇ ਨੇ। ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਾਰਨ ਲਗਭਗ ਦਰਜਨ ਦੇ ਕਰੀਬ ਲੋਕਾਂ ਦੀ ਜਾਨ ਜਾ ਚੁੱਕੀ ਹੈ। ਪਰ ਹੁਣ ਮੁੱਖ ਮੰਤਰੀ ਦਿੱਲੀ ਚਲੇ ਗਏ ਹੈ ਆਪਣੇ ਆਗੂ ਨੂੰ ਛੁਡਵਾਉਣ ਦੇ ਲਈ, ਪਰ ਜਿਹੜੇ ਮੌਤ ਦੇ ਸੱਥਰ ਵਿਕੇ ਹੈ ਉਹਨਾਂ ਸੱਥਰਾਂ ਤੇ ਵੈਣ ਪਾਉਣ ਦੇ ਲਈ ਮੁੱਖ ਮੰਤਰੀ ਕੋਲੇ ਟਾਈਮ ਨਹੀਂ ਹੈਗਾ। ਹਰਪਾਲ ਚੀਮਾ ਲਗਾਤਾਰ ਦਲਿਤ ਰਾਜਨੀਤੀ ਦੀ ਗੱਲ ਕਰਦੇ ਆ, ਦਲਿਤ ਰਾਜਨੀਤੀ ਦੀ ਗੱਲ ਕਰਦੇ ਆ, ਉਹ ਉਪ ਮੁੱਖ ਮੰਤਰੀ ਦੀ ਦਾਅਵੇਦਾਰੀ ਵੀ ਪੇਸ਼ ਕਰਦੇ ਆ, ਪਰ ਦਲਿਤਾਂ ਦੇ ਅੰਦਰ, ਦਲਿਤਾਂ ਦੇ ਘਰਾਂ 'ਚ ਵਿਛੇ ਸੱਥਰਾਂ ਦੇ ਉੱਤੇ ਬਹਿਣ ਲਈ ਹਰਪਾਲ ਚੀਮੇ ਕੋਲੇ ਸਮਾਂ ਨਹੀਂ।
ਨਿੱਕੇ ਨਿੱਕੇ ਬੱਚੇ ਨੇਗੇ, ਮੰਨ ਲਓ ਵੀ ਜਿਹੜਾ ਜਗਜੀਤ ਹੈਗਾ ਤੇ ਨਿਰਮਲ ਸਿੰਘ ਹੈਗਾ, ਇਹਦੇ ਬੱਚਿਆਂ ਨੂੰ ਹਲੇ ਐਂ ਵੀ ਨਹੀਂ ਪਤਾ ਵੀ ਸਾਡਾ ਡੈਡੀ ਕਿੰਨਾ ਕਿਵੇਂ ਕੀ ਹੋਇਆਗਾ, ਹਲੇ ਹਾਲ ਤੱਕ ਉਹਨਾਂ ਨੂੰ ਸੂਹ ਨਹੀਂ ਹੈਗੀ ਬੱਚਿਆਂ ਨੂੰ।
ਇਹ ਸਾਰੇ ਮਜ਼ਦੂਰ ਪਰਿਵਾਰਾਂ 'ਚੋਂ ਗਰੀਬ ਨੇ।
ਸਾਰੇ ਮਜ਼ਦੂਰ ਪਰਿਵਾਰਾਂ ਚੋਂ ਜੀ। ਹਾਂਜੀ,
ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਾਰਨ ਲਗਭਗ ਦਰਜਨ ਦੇ ਕਰੀਬ ਲੋਕਾਂ ਦੀ ਜਾਨ ਜਾ ਚੁੱਕੀ ਹੈ। ਇਸ ਵੇਲੇ ਸੰਗਰੂਰ ਦੇ ਡੀਸੀ ਦਫ਼ਤਰ ਦੇ ਸਾਹਮਣੇ ਉਹਨਾਂ ਮ੍ਰਿਤਕਾਂ ਦੇ, ਉਹਨਾਂ ਲੋਕਾਂ ਦੇ ਪਰਿਵਾਰ ਜਿਹੜੇ ਹੈ, ਜਿਹੜੇ ਲੋਕ ਅੱਜ ਵੀ ਹਸਪਤਾਲ 'ਚ ਦਾਖਲ ਹੈ, ਇਨਸਾਫ ਲੈਣ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਧਰਨੇ ਤੇ ਬੈਠੇ ਆ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕ ਇਕੱਠੇ ਹੋਏ ਆ, ਵੱਖ-ਵੱਖ ਜਥੇਬੰਦੀਆਂ ਦੇ ਜਿਹੜਾ ਝੰਡੇ ਹੇਠ ਲੋਕ ਇਕੱਠੇ ਹੋਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਵੱਡੇ ਸਵਾਲ ਨੇ ਇੱਥੇ। ਜਿਸ ਮੰਤਰੀ ਦੇ ਕੋਲ ਐਕਸਾਈਜ਼ ਵਿਭਾਗ ਹੋਵੇ, ਆਬਕਾਰੀ ਵਿਭਾਗ ਦਾ ਮੰਤਰੀ ਹੋਵੇ, ਉਹਦਾ ਆਪਣਾ ਵਿਧਾਨ ਸਭਾ ਹਲਕਾ ਹੋਵੇ ਤੇ ਲਗਭਗ ਦਰਜਨ ਮੌਤਾਂ ਹੋ ਗਈਆਂ ਹੋਣ ਤੇ ਉਹ ਮੰਤਰੀ ਹਾਲੇ ਤੱਕ ਦਿੱਲੀ ਚਲੇ ਜਾਂਦਾ ਹੈ ਅਰਵਿੰਦ Kejriwal ਦੀ ਜਿਹੜਾ ਕਹਿ ਸਕਦੇ ਆ ਵੀ ਗ੍ਰਿਫਤਾਰੀ ਤੋਂ ਬਾਅਦ, ਪਰ ਸੰਗਰੂਰ ਦੇ ਵਿੱਚ ਪੈਰ ਪਾਉਣ ਦੀ ਹਿੰਮਤ ਹਾਲੇ ਤੱਕ ਜਿਹੜਾ ਉਸ ਮੰਤਰੀ ਦੀ ਨਾ ਹੋਈ ਹੋਵੇ, ਮੁੱਖ ਮੰਤਰੀ ਦਾ ਖੁਦ ਦਾ ਜ਼ਿਲ੍ਹਾ ਹੋਵੇ ਤੇ ਸਿਰਫ ਅਫਸੋਸ ਕਰਕੇ ਸਾਰ ਦਿੱਤਾ ਗਿਆ ਹੋਵੇ। ਕੁੱਲ ਮਿਲਾ ਕੇ ਦੇਖੀਏ ਇੱਥੇ ਪੀੜਤ ਪਰਿਵਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਕੀ ਨਾਂ ਆ, ਕਿਹੜਾ ਪਿੰਡ ਆ?
ਮੇਰਾ ਪਿੰਡ ਗੁੱਜਰਾਂ ਜੀ, ਨਾਮ ਮੇਰਾ ਸਤਿਗੁਰ ਸਿੰਘ ਹੈ ਜੀ।
ਬਾਈ ਕਿੰਨੀਆਂ ਮੌਤਾਂ ਹੋ ਗਈਆਂ ਤੁਹਾਡੇ ਪਿੰਡ?
11 ਮੌਤਾਂ ਹੋ ਗਈਆਂ ਜੀ ਤੇ 9 ਬੰਦੇ ਐਡਮਿਟ ਨੇ ਜੀ।
ਇਹ ਬਾਈ ਇਹ ਕਿੱਥੋਂ ਆਈ ਸ਼ਰਾਬ, ਕੁਝ ਪਤਾ ਲੱਗਿਆ?
ਇਹ ਸ਼ਰਾਬ ਬਠਿੰਡੇ ਦੱਸਦੇ ਨੇ ਜੀ ਕੰਪਨੀ ਆਪਣੀ।
ਇਹ ਤੁਹਾਡੇ ਪਿੰਡ 'ਚ ਕਿਵੇਂ ਆਈ? ਕਿ ਤੁਹਾਡੇ ਪਿੰਡ ਦਾ ਕੋਈ ਬੰਦਾ ਵੇਚਦਾ?
ਇਹ ਨਾ ਇਹ ਸਾਨੂੰ ਕੋਈ ਪਤਾ ਨਹੀਂ ਜੀ ਕਿੱਥੋਂ ਆਈ ਹੈਗੀ, ਪਰ ਵੇਚਦੇ ਤੇ ਸਾਡੇ ਪਿੰਡ ਦੇ। ਤੇ ਜਿਹੜਾ ਬੰਦਾ ਇੱਕ ਬੰਦਾ ਉਹਦੇ 'ਚ ਮੰਨ ਲਾ ਵੀ ਊਂ ਫੜਿਆ ਹੋਇਆ ਹੈਗਾ, ਜਿਹੜਾ ਅਸਲੀ ਬੰਦਾ ਹੈਗਾ ਇੱਕ ਬੰਦਾ ਹੈਗਾ ਉਹਨਾਂ, ਜਿਹੜਾ ਸੁਖਵਿੰਦਰ ਸਿੰਘ ਹੈਗਾ, ਉਹਦਾ ਕੋਈ ਕਸੂਰ ਨਹੀਂ ਵਿੱਚ ਹੈਗਾ ਜੀ।
ਨਹੀਂ, ਜਿਹੜਾ ਅਸਲੀ ਬੰਦਾ ਉਹਨੂੰ ਫੜਿਆ ਨਹੀਂ ਹਜੇ ਤੱਕ?
ਉਹ ਫੜ ਰੱਖਿਆ ਜੀ। ਜਿਹੜੀ ਫੈਕਟਰੀ ਦਿਖਾਈ ਹੈਗੀ ਮੰਨ ਲਾ ਹਰਿਆਣੇ ਵਾਲੀ ਆ, ਹਰਿਆਣੇ ਵਾਲੀ ਸ਼ਰਾਬ ਨਾਲ ਸਾਡਾ ਬੰਦਾ ਕੋਈ ਨਹੀਂ ਮਰਿਆ, ਇਹ ਮਰਿਆ ਪੰਜਾਬ ਮਾਰਕੇ ਵਾਲੀ ਨਾਲ ਜੀ।
ਪੰਜਾਬ ਮਾਰਕੇ ਦੀ ਅਸਲੀ ਸ਼ਰਾਬ ਨਾਲ।
ਹਾਂਜੀ ਹਾਂ, ਪੰਜਾਬ ਮਾਰਕੇ ਦੇ ਨਾਲ ਮਰਿਆ ਜੀ।
ਮੁੱਖ ਤੁਹਾਡਾ MLA ਵੀ ਹੈ, ਇਸੇ ਵਿਭਾਗ ਦਾ ਮੰਤਰੀ ਹੈ, ਹਜੇ ਤੱਕ ਕੋਈ ਆਇਆ ਪਿੰਡ 'ਚ?
ਨਾ ਜੀ, ਹਰਪਾਲ ਚੀਮਾ ਨੇ ਕੋਈ ਸਾਨੂੰ ਹਾਂ ਦਾ ਨਾਰਾ ਨਹੀਂ ਮਾਰਿਆ ਜੀ ਅੱਜ ਤੱਕ ਆ ਕੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਤਾਂ ਇਹੀ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ। ਨਿੱਕੇ ਨਿੱਕੇ ਬੱਚੇ ਨੇਗੇ, ਮੰਨ ਲਓ ਵੀ ਜਿਹੜਾ ਜਗਜੀਤ ਹੈਗਾ ਤੇ ਨਿਰਮਲ ਸਿੰਘ ਹੈਗਾ, ਇਹਦੇ ਬੱਚਿਆਂ ਨੂੰ ਹਲੇ ਐਂ ਵੀ ਨਹੀਂ ਪਤਾ ਵੀ ਸਾਡਾ ਡੈਡੀ ਕਿੰਨਾ ਕਿਵੇਂ ਕੀ ਹੋਇਆਗਾ, ਹਲੇ ਹਾਲ ਤੱਕ ਉਹਨਾਂ ਨੂੰ ਸੂਹ ਨਹੀਂ ਹੈਗੀ ਬੱਚਿਆਂ ਨੂੰ।
ਇਹ ਸਾਰੇ ਮਜ਼ਦੂਰ ਪਰਿਵਾਰਾਂ 'ਚੋਂ ਗਰੀਬ ਨੇ।
ਸਾਰੇ ਮਜ਼ਦੂਰ ਪਰਿਵਾਰਾਂ ਚੋਂ ਜੀ। ਹਾਂਜੀ ਸਰ,
ਕਿਵੇਂ ਕਿਵੇਂ ਦੀ ਹਾਲਤ ਆ ਸਾਰਿਆਂ ਦੇ ਘਰ ਦੀ?
ਸਾਰਿਆਂ ਦੀ ਮਾਲੀ ਹਾਲਤ ਤਾਂ ਬਹੁਤ ਉਹ ਹੈ ਜੀ, ਮਾੜੀ ਹੈ ਜੀ। ਮੰਨ ਲਓ ਵੀ ਜਿੰਨਾ ਕੁ ਉਹ ਕਮਾਉਂਦੇ ਨੇ ਓਨਾ ਹੀ ਖਾਂਦੇ ਨੇਗੇ ਜੀ।
ਪਰ ਲਗਾਤਾਰ ਆਮ ਆਦਮੀ ਪਾਰਟੀ ਇੱਥੋਂ ਬਹੁਤ ਵੱਡੀਆਂ ਵੋਟਾਂ ਦੇ ਨਾਲ ਤੁਹਾਡੇ ਪਿੰਡਾਂ 'ਚੋਂ ਜਿੱਤ ਕੇ ਗਈ ਹੈ। ਐਡਾ ਵੱਡੀ ਤਰਾਸਦੀ ਹੋ ਗਈ, ਵਿਭਾਗ ਵੀ ਹਰਪਾਲ ਚੀਮੇ ਕੋਲ ਆ, ਮੁੱਖ ਮੰਤਰੀ ਵੀ ਜ਼ਿਲ੍ਹੇ ਦਾ, ਤੁਹਾਨੂੰ ਕੀ ਲੱਗਦਾ ਆ?
ਸਾਨੂੰ ਤਾਂ ਕੁਛ ਵੀ ਨਹੀਂ ਲੱਗਦਾ ਜੀ, ਹਲੇ ਹਾਲ ਤੱਕ ਕੋਈ ਸਾਨੂੰ ਹਾਨਾ ਦਾ ਨਾਰੀ ਨਹੀਂ ਮਾਰਿਆ ਆ ਕੇ ਜੀ।
ਮੰਗ ਆ ਗਈ ਨੇ ਹੁਣ ਤੁਹਾਡੀ?
ਮੰਗਾਂ ਤਾਂ ਇਹੀ ਨੇ ਜੀ, ਮੰਨ ਲਓ ਵੀ ਇਹਨਾਂ ਨੂੰ ਕਲੇਮ ਮਿਲਣਾ ਚਾਹੀਦਾ ਹੈਗਾ। ਸਾਡੀ 20 ਲੱਖ ਦੀ ਉਹ ਹੈਗੀ ਜਿਹਦੇ ਇੱਕ ਬੱਚੇ, ਇੱਕ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਾ ਉਹ ਹੈ ਜੀ।
ਤੇ ਜਿਹੜੇ ਦੋਸ਼ੀ ਨੇ ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਤਾਂ ਇਹ ਹੈ ਜੀ, ਜਿਹੜਾ ਮੰਨ ਲਾ ਇੱਕ ਦੋਸ਼ੀ ਆ, ਇੱਕ ਤਾਂ ਮੰਨ ਲਓ ਦੋ ਫੜੇ ਹੋਏ ਨੇ ਸਾਡੇ ਪਿੰਡ ਚੋਂ, ਇੱਕ ਮੰਨ ਲਾ ਸੁਖਵਿੰਦਰ ਸਿੰਘ ਦੇ ਨਾਲ ਅਸੀਂ ਖੜਿਆਂਗੇ, ਉਹਦਾ ਕੋਈ ਦੋਸ਼ ਨਹੀਂ ਜੀ। ਉਹ ਇਦੋਂ ਪਹਿਲਾਂ 3 ਸਾਲ ਪਹਿਲਾਂ ਇਹ ਕੰਮ ਕਰਦਾ ਸੀਗਾ, ਹੁਣ ਸ਼ੱਕ ਦੇ ਆਧਾਰ ਤੇ ਫੜਿਆ ਹੋਇਆ ਜੀ ਉਹ। ਜਿਹਨੂੰ ਮਨੀ ਕਹਿੰਦੇ ਨੇ, ਮਨੀ ਵੇਚਦਾ ਜੀ ਸ਼ਰਾਬ।
ਤਾਂ ਕੁੱਲ ਮਿਲਾ ਕੇ ਇਸ ਸਮੇਂ ਪਿੰਡ ਵਾਸੀ ਨੇ, ਪਿੰਡ ਵਾਲੇ ਮੌਜੂਦ ਨੇ, ਉਹਨਾਂ ਦਾ ਕਹਿਣਾ ਕਿ ਪੁਲਿਸ ਦੀ ਕਾਰਵਾਈ ਹੈ ਜਿਹੜੀ ਉਹ ਵੀ ਸ਼ੱਕੀ ਹੈ। ਜਿਹੜੇ ਨਾਰਮਲ ਦੋਸ਼ੀ ਨੇ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ, ਪਰ ਜਿਹੜੇ ਪਹਿਲਾਂ ਕਿਤੇ ਕੋਈ ਧੰਦਾ ਕਰਦੇ ਸੀ ਇਸ ਤਰ੍ਹਾਂ ਦਾ, ਉਹਨਾਂ ਨੂੰ ਗ੍ਰਿਫਤ 'ਚ ਲਿਆ ਗਿਆ। ਸਵਾਲ ਇੱਥੇ ਬੜੇ ਉੱਠਦੇ ਆ, ਹਰਪਾਲ ਚੀਮਾ ਵਿਧਾਇਕ ਹੋਣ, ਸਿਰਫ ਅੱਜ ਦੀ ਟ੍ਰਿਬਿਊਨ ਅਖਬਾਰ ਦੇ ਵਿੱਚ ਉਹਨਾਂ ਦਾ ਜਿਹੜਾ ਪੌਣੇ ਕਾਲਮ ਦੀ ਸਿਰਫ ਅਫਸੋਸ ਲੱਗਿਆ ਹੈ, ਕਾਰਵਾਈ ਦੀ ਗੱਲ ਹਰਪਾਲ ਚੀਮਾ ਨੇ ਉਹਦੇ 'ਚ ਵੀ ਨਹੀਂ ਕਹੀ। ਡੀਸੀ ਨੇ ਹਾਈ ਪਾਵਰ ਕਮੇਟੀ ਕਨਸਟੀਟਿਊਟ ਕੀਤੀ ਹੈ, ਪਰ ਕਮੇਟੀ ਦੇ 72 ਘੰਟੇ ਕਈ ਸਮੇਂ ਦੇ ਪੂਰੇ ਹੋ ਚੁੱਕੇ ਆ, ਲਗਭਗ ਕੋਈ ਕਾਰਵਾਈ ਨਹੀਂ ਹੋਈ। ਸਵਾਲ ਇਹ ਨੇ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ ਜਿਹੜੀ, ਆਮ ਆਦਮੀ ਪਾਰਟੀ ਦੀ ਸਰਕਾਰ ਕਦੋਂ ਜਾਗ ਚੋਂ ਖੁੱਲੂਗੀ? ਯਾਦ ਹੈ ਮੈਨੂੰ 2013-14 ਦਾ ਮਾਮਲਾ ਹੈ, 15-16 ਦਾ, ਜਦੋਂ ਤਰਨਤਾਰਨ ਦੇ ਵਿੱਚ ਵੱਡੀ ਤਰਾਸਦੀ ਹੋਈ ਸੀ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ ਉਹਨਾਂ ਲੋਕਾਂ ਤੇ ਜੋ ਇਹ ਸ਼ਰਾਬ ਬਣਾਉਂਦੇ ਨੇ, ਜੋ ਵੇਚਦੇ ਨੇ ਜਾਂ ਜਿਹੜੇ ਇਸ ਸ਼ਰਾਬ ਚੋਂ ਹਿੱਸੇ ਲੈਂਦੇ ਨੇ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਪਰ ਹੁਣ ਮੁੱਖ ਮੰਤਰੀ ਦਿੱਲੀ ਚਲੇ ਗਏ ਹੈ ਆਪਣੇ ਆਗੂ ਨੂੰ ਛੁਡਵਾਉਣ ਦੇ ਲਈ, ਪਰ ਜਿਹੜੇ ਮੌਤ ਦੇ ਸੱਥਰ ਵਿਕੇ ਹੈ ਉਹਨਾਂ ਸੱਥਰਾਂ ਤੇ ਵੈਣ ਪਾਉਣ ਦੇ ਲਈ ਮੁੱਖ ਮੰਤਰੀ ਕੋਲੇ ਟਾਈਮ ਨਹੀਂ ਹੈਗਾ। ਸਵਾਲ ਖੜੇ ਹੁੰਦੇ ਨੇ ਮੁੱਖ ਮੰਤਰੀ ਦੇ ਕਿਰਦਾਰ ਤੇ, ਮੁੱਖ ਮੰਤਰੀ ਦੀ ਰਾਜਨੀਤੀ ਤੇ। ਹਰਪਾਲ ਚੀਮਾ ਲਗਾਤਾਰ ਦਲਿਤ ਰਾਜਨੀਤੀ ਦੀ ਗੱਲ ਕਰਦੇ ਆ, ਦਲਿਤ ਰਾਜਨੀਤੀ ਦੀ ਗੱਲ ਕਰਦੇ ਆ, ਉਹ ਉਪ ਮੁੱਖ ਮੰਤਰੀ ਦੀ ਦਾਅਵੇਦਾਰੀ ਵੀ ਪੇਸ਼ ਕਰਦੇ ਆ, ਪਰ ਦਲਿਤਾਂ ਦੇ ਅੰਦਰ, ਦਲਿਤਾਂ ਦੇ ਘਰਾਂ 'ਚ ਵਿਛੇ ਸੱਥਰਾਂ ਦੇ ਉੱਤੇ ਬਹਿਣ ਲਈ ਹਰਪਾਲ ਚੀਮੇ ਕੋਲੇ ਸਮਾਂ ਨਹੀਂ। ਚੋਣਾਂ ਦੀ ਰਾਜਨੀਤੀ ਲਗਾਤਾਰ ਜਾਰੀ ਹੈ।